ਮਾਨ ਸਰੋਵਰ ਉਹ ਜਗ੍ਹਾ ਹੈ ਜਿੱਥੇ ਮੋਤੀ ਨੇ, ਜਿੱਥੇ ਬੰਗਲਿਆਂ ਦੀ ਪਹੁੰਚ ਨਹੀਂ ਹੈ, ਜਿੱਥੇ ਬੰਗਲੇ ਨਹੀਂ ਪਹੁੰਚ ਸਕਦੇ, ਸਿਰਫ ਉੱਥੇ ਪਹੁੰਚਦੇ ਨੇ ਹੰਸ। ਜਿਹੜਾ ਬੰਗਲਾ ਹੈ, ਉਹਦੀ ਬਿਰਤੀ ਹੈ ਡੱਡੀਆਂ ਖਾਣਾ। ਉਹ ਛੱਪੜੀਆਂ ਵਿੱਚ, ਟੋਭਿਆਂ ਵਿੱਚ ਬੈਠ ਕਰਕੇ ਡੱਡੀਆਂ ਖਾਂਦਾ ਹੈ। ਗੁਰਬਾਣੀ ਵੀ ਕਹਿੰਦੀ ਹੈ ਕਿ ਉਹ ਰੀਸਾਂ ਤੇ ਕਰਦਾ ਹੈ ਹੰਸ ਦੀਆਂ, ਰੰਗ ਉਹਦਾ ਵੀ ਚਿੱਟਾ ਹੁੰਦਾ ਹੈ, ਪਰ ਉਹਦੀ ਬਿਰਤੀ ਮਲੀਨ ਹੁੰਦੀ ਹੈ ਤੇ ਹੰਸ ਦੀ ਬਿਰਤੀ ਪਵਿੱਤਰ ਹੁੰਦੀ ਹੈ। ਇਹ ਦ੍ਰਿਸ਼ਟਾਂਤ ਗੁਰਬਾਣੀ ਨੇ ਗੁਰਮੁਖਾਂ ਤੇ ਦਿੱਤਾ ਹੈ। ਬੰਗਲੇ ਵਰਗੀ ਬਿਰਤੀ ਵਾਲੇ ਦਾ ਦ੍ਰਿਸ਼ਟਾਂਤ ਦਿੱਤਾ ਹੈ ਪਖੰਡੀ ਦੇ, ਜਿਹੜਾ ਕਿ ਪਖੰਡੀ ਅੱਖਾਂ ਮੀਟਦਾ ਹੈ, ਉਹਨੂੰ ਕਿਹਾ ਬੰਗਲੇ ਵਰਗਾ। ਤੇ ਜਿਹੜਾ ਸਾਧ ਸੰਗਤ ਵਿੱਚ ਬੈਠ ਕਰਕੇ ਕੰਨਾਂ ਦੇ ਨਾਲ ਗੁਰਬਾਣੀ ਨੂੰ ਸਰਵਣ ਕਰਦਾ ਹੈ, ਅੰਮ੍ਰਿਤ ਨੂੰ ਪੀਂਦਾ ਹੈ, ਉਹਦੇ ਲਈ ਦ੍ਰਿਸ਼ਟਾਂਤ ਦਿੱਤਾ ਹੰਸ ਦਾ। ਤੇ ਉਹ ਕੋਸ਼ਿਸ਼ ਕਰਦਾ ਹੈ ਕਿ ਮੈਂ ਹੰਸ ਬਣ ਜਾਵਾਂ, ਪਰ ਹੰਸ ਨਹੀਂ ਬਣ ਸਕਦਾ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜੈਸੇ ਤੋ ਮਰੋਲ ਮਾਲ ਬੈਠਤ ਹੈ ਮਾਨਸਾਰ ਮੁਕਤਾ ਅਮੋਲ ਖਾਏ ਖਾਏ ਬਿਗਸਾਤ ਹੈ। ਜਿਵੇਂ ਕਹਿੰਦੇ ਜਿਹੜੇ ਹੰਸ ਨੇ, ਉਹ ਮਾਨ ਸਰੋਵਰ ਤੇ ਜਾ ਕਰਕੇ ਮੋਤੀ ਚੁਗਦੇ ਨੇ, ਮੋਤੀ ਚੁਗਦੇ ਨੇ, ਮੋਤੀ ਖਾਂਦੇ ਨੇ।